Laadli (ਭਾਗ ਸੈਂਤੀ)। ਇਸ ਕਹਾਣੀ ਨੂੰ ਸਮਝਣ ਲਈ ਕਹਾਣੀ ਦੇ ਪਿਛਲੇ ਭਾਗ ਜ਼ਰੂਰ ਪੜ੍ਹਨਾ ਤੇ ਸੁਣਨਾ ਜੀ। ਸ਼ੁਰੂ ਕਰੀਏ ਅਸੀਂ ਅੱਜ ਦਾ ਭਾਗ। ਪੂਰਾ ਦਿਨ ਇੱਧਰ ਉੱਧਰ ਓਹਲੇ ਹੋ ਕੇ ਸ਼ਿੰਦਰੋ ਚੁੰਨੀ ਦੀ ਗੰਢ ਜਿਹੀ ਖੋਲ੍ਹ ਕੇ ਕਾਗਜ਼ ਨੂੰ ਪਲਟ-ਪਲਟ ਕੇ ਦੇਖ ਲੈਂਦੀ, ਫਿਰ ਰੱਖ ਲੈਂਦੀ। ਫਿਰ ਸੋਚਣ ਲੱਗੀ, ਐਦਾਂ ਕਿਤੇ ਫਟ ਨਾ ਜਾਵੇ, ਮੈਂ ਕਿਸੇ ਡੱਬੀ 'ਚ ਰੱਖ ਲੈਂਦੀ ਹਾਂ। ਕੋਈ ਖਾਲੀ ਜਿਹੀ ਡੱਬੀ ਲੱਭ ਕੇ ਸਾਂਭ ਕੇ ਕਾਗਜ਼ ਨੂੰ ਉਹਦੇ ਵਿੱਚ ਰੱਖ ਲਿਆ। ਸ਼ਾਮ ਨੂੰ ਮਲਕੀਤ ਮਠਿਆਈ ਲਿਆਇਆ ਗੁਰਭੇਜ ਹੋਰਾਂ ਵੱਲ ਲਿਜਾਣ ਲਈ ਤੇ ਸੰਤੋਖੀ ਨੂੰ ਕਹਿਣ ਲੱਗਾ, ਸਾਝਰੇ ਹੀ ਚਲਾ ਜਾਊਂ, ਵਾਪਸੀ ਵੀ ਜਲਦੀ ਕਰ ਲਵਾਂਗਾ। ਫਿਰ ਥੈਲੇ ਜਿਹੇ 'ਚ ਪਾ ਕੇ ਸਮਾਨ ਇੱਕ ਪਾਸੇ ਰੱਖ ਦਿੱਤਾ। ਅਗਲੇ ਦਿਨ ਸਵੇਰੇ ਸੱਤ ਵਜੇ ਦੇ ਹੀ ਮਲਕੀਤ ਨੇ ਚੰਡੀਗੜ੍ਹ ਦੀ ਬੱਸ ਫੜ ਲਈ ਤੇ ਸਾਢੇ ਕੁ ਨੌ ਵਜੇ ਨੂੰ ਚੰਡੀਗੜ੍ਹ ਬੱਸ ਅੱਡੇ ਪਹੁੰਚ ਗਿਆ। ਅੱਗੋਂ ਵੀਹ ਕੁ ਮਿੰਟ ਦਾ ਪੈਦਲ ਸਫ਼ਰ ਕਰਦੇ ਕਰਦੇ ਗੁਰਭੇਜ ਹੋਰਾਂ ਦੇ ਘਰ ਪਹੁੰਚ ਗਿਆ। ਗੁਰਭੇਜ ਦੀ ਬੀਬੀ ਤੇ ਘਰਵਾਲੀ ਘਰੇ ਹੀ ਸਨ। ਗੁਰਭੇਜ ਆਪਣੀ ਭੈਣ ਭੋਲੀ ਹੋਰਾਂ ਵੱਲ ਗਿਆ ਹੋਇਆ ਸੀ। ਬੀਬੀ ਨੇ ਸਾਰੇ ਪਰਿਵਾਰ ਦੀ ਰਾਜੀ ਖੁਸ਼ੀ ਪੁੱਛੀ ਤੇ ਦੱਸਿਆ ਕਿ ਆਉਣ ਵਾਲਾ ਹੀ ਆ ਗੁਰਭੇਜ। ਥੋੜ੍ਹੀ ਦੇਰ ਗੱਲਾਂ ਬਾਤਾਂ ਕਰਦੇ ਰਹੇ। ਇੰਨੇ ਨੂੰ ਗੁਰਭੇਜ ਦੀ ਘਰਵਾਲੀ ਚਾਹ ਲਿਆਈ। ਫਿਰ ਬੀਬੀ ਆਪਣੇ ਗੋਡੇ 'ਚ ਫੜ ਕੇ ਦੱਸਣ ਲੱਗੀ ਕਿ ਕਈ ਦਿਨਾਂ ਦੀ ਬਾਹਲੀ ਤਕਲੀਫ ਰਹਿੰਦੀ ਆ, ਜਿਵੇਂ ਲੱਗਦਾ ਕੋਈ ਹੱਡੀ ਜਿਹੀ ਲੱਗਦੀ ਆ, ਆਹ ਦਵਾਈ ਚੱਲਦੀ ਆ। ਬੀਬੀ ਕੋਈ ਦਵਾਈ ਦਿਖਾਉਂਦੀ ਹੋਈ ਮਲਕੀਤ ਨੂੰ ਦੱਸਣ ਲੱਗੀ। ਫਿਰ ਮਲਕੀਤ ਨੇ ਕਿਹਾ ਕਿ ਬੀਬੀ ਦੇਸੀ ਦਵਾਈ ਘੱਲ ਦੂੰ ਮੈਂ ਕਰਨੈਲ ਦੇ ਹੱਥ, ਉਹ ਖਾ ਕੇ ਵੇਖੀਂ, ਤੈਨੂੰ ਤਾਂ ਡਾਕਟਰਾਂ ਦੇ ਜਾਣ ਦੀ ਲੋੜ ਨਹੀਂ ਪੈਣੀ। ਬੀਬੀ ਹੱਸ ਕੇ ਕਹਿਣ ਲੱਗੀ, ਅੱਛਾ ਮੱਲ। ਫਿਰ ਇੱਕਦਮ ਹੀ ਹੱਸਦੀ ਹੋਈ ਅੱਖਾਂ ਪੂੰਝਣ ਲੱਗੀ, ਜਿਵੇਂ ਰੋ ਪਈ ਹੁੰਦੀ ਹੈ ਬੀਬੀ। ਮਲਕੀਤ ਨੇ ਬੀਬੀ ਵੱਲ ਵੇਖਿਆ। ਬੀਬੀ ਇੰਜ ਜਾਪੇ ਜਿਵੇਂ ਕੁਝ ਕਹਿਣਾ ਚਾਹੁੰਦੀ ਹੋਵੇ, ਪਰ ਚੁੱਪ ਹੀ ਰਹੀ। ਮਲਕੀਤ ਇੱਧਰ ਉੱਧਰ ਵੇਖਣ ਲੱਗਾ। ਅੱਜ ਉਸ ਨੂੰ ਘਰ 'ਚ ਰੌਣਕ ਹੀ ਨਹੀਂ ਲੱਗ ਰਹੀ ਸੀ ਪਹਿਲਾਂ ਵਰਗੀ। ਉਸ ਦਿਨ ਦੇ ਸਾਰਿਆਂ ਦੇ ਹੱਸ ਹੱਸਦੇ ਹੋਏ ਚਿਹਰੇ ਮਲਕੀਤ ਦੇ ਮੂਹਰੇ ਆਈ ਜਾਣ। ਰਸੋਈ ਕੰਨੀ ਵੇਖੀ ਜਾਵੇ, ਜਿਵੇਂ ਬਿੰਦਰੋ ਹੁਣ ਆ ਕੇ ਸਾਰਿਆਂ ਨੂੰ ਪੁੱਛੂਗੀ, ਚਾਹ ਲਿਆਵਾਂ, ਰੋਟੀ ਲਿਆਵਾਂ। ਮਲਕੀਤ ਨੇ ਸਾਰੇ ਪਾਸੇ ਵੇਖਿਆ, ਫਿਰ ਬੀਬੀ ਕੰਨੀ ਵੇਖਣ ਲੱਗਾ। ਬੀਬੀ ਪਹਿਲਾਂ ਹੀ ਮਲਕੀਤ ਨੂੰ ਗੌਰ ਨਾਲ ਵੇਖ ਰਹੀ ਸੀ। ਮਲਕੀਤ ਨੂੰ ਅਚੰਭਾ ਜਿਹਾ ਲੱਗਾ। ਫਿਰ ਬੀਬੀ ਦੀ ਦੇਖਣੀ ਤੋਂ ਆਪ ਹੀ ਬੋਲ ਪਿਆ, ਬੀਬੀ ਬੜੀ ਸੁੰਨ ਜਿਹੀ ਜਾਪਦੀ ਆ, ਤਾਂ ਵੇਖ ਰਿਹਾ ਸੀ। ਉੱਦਣ ਕਿੰਨਾ ਹਾਸਾ ਖੇੜਾ ਸੀ ਘਰ 'ਚ। ਬੀਬੀ ਬੋਲੀ, ਹਾਂ ਮਲਕੀਤੇ, ਅਸੀਂ ਵੀ ਇਹੀ ਸੋਚਦੇ ਰਹਿੰਦੇ ਹਾਂ। ਉਸ ਦਿਨ ਮਗਰੋਂ ਪੰਜ ਸੱਤ ਦਿਨਾਂ ਬਾਅਦ ਜਦੋਂ ਬਿੰਦਰੋ ਤੇ ਸੁਰਿੰਦਰ ਬਾਹਰ ਚਲੇ ਗਏ ਨਾ, ਉਹ ਆਪਣੀ ਨਾਲ ਹੀ ਘਰ ਦੀ ਰੌਣਕ ਲੈ ਗਏ। ਮਗਰੋਂ ਕਮਲ ਢਿੱਲੀ ਹੋ ਗਈ, ਜਵਾਕ ਨਹੀਂ ਨਾ ਉਹਦੇ, ਤਾਂ ਕਰਕੇ। ਦੱਸਿਆ ਸੀ ਸੰਤੋਖੀ ਨੂੰ, ਤੇਰੀ ਵਹੁਟੀ ਨੂੰ, ਬਾਹਲਾ ਗਮ ਸੀ ਬਿੱਟੂ ਦੀ ਨੂੰਹ ਨੂੰ। ਆਖਣ ਲੱਗੀ, ਜੇ ਜਵਾਕ ਨਹੀਂ ਹੁੰਦਾ ਕਿਸੇ ਦਾ ਲੈ ਲੈਂਦੇ ਆ, ਗੋਦ ਲੈ ਲੈਂਦੇ ਆ। ਬੀਬੀ ਅੱਖਾਂ 'ਚ ਹੰਝੂ ਲੈ ਕੇ ਬੋਲ ਰਹੀ ਸੀ। ਮਲਕੀਤ ਕਹਿਣ ਲੱਗਾ, ਹਾਂ ਬੀਬੀ, ਮੈਨੂੰ ਕਰਨੈਲ ਨੇ ਦੱਸਿਆ ਸੀ ਧੀ ਲਈ ਆ ਉਹਨਾਂ ਨੇ ਗੋਦ। ਬੀਬੀ ਬੋਲੀ, ਹਾਂ ਮਲ, ਧੀ ਲਈ ਆ, ਕੋਈ ਰੋਗ ਆ, ਨਿਆਣਾ ਨਹੀਂ ਹੋਣਾ ਕਮਲ ਦੇ, ਡਾਕਟਰਾਂ ਨੇ ਕਿਹਾ। ਤਾਂ ਕਰਕੇ ਫਿਰ ਕਮਲ ਦੇ ਪੇਕਿਓਂ ਕਿਸੇ ਨੇ ਕਿਹਾ ਕਿ ਕੁੜੀ ਹੋਈ ਆ ਕਿਸੇ ਦੇ, ਖੌਰੇ ਮਾਸੀ ਦੀ ਨਨਾਣ, ਅੱਗੋਂ ਕੌਣ, ਗੁਰਭੇਜ ਹੀ ਜਾਣਦਾ ਚੰਗੀ ਤਰ੍ਹਾਂ। ਮਲਕੀਤ ਬੋਲਿਆ, ਅੱਛਾ ਬੀਬੀ, ਫੇਰ? ਬੀਬੀ ਬੋਲੀ, ਉਹ ਕੁੜੀ ਤਾਂ ਲਈ ਆ, ਉਹਦੀ ਮਾਂ ਜਨਮ ਦਿੰਦੇ ਹੀ ਪੂਰੀ ਹੋ ਗਈ ਸੀ।
ਦੋ ਮੁੰਡੇ ਆ ਪਹਿਲਾਂ ਹੀ ਸੁੱਖ ਨਾਲ, ਪਿਓ ਸ਼ਰਾਬੀ ਆ, ਉਹ ਤੋਂ ਕਿੱਥੋਂ ਪਾਲੀ ਜਾਣੀ ਆ, ਖਾਣ ਨੂੰ ਕੁਝ ਦਿੰਦਾ ਨਹੀਂ ਜਵਾਕਾਂ ਨੂੰ, ਚੱਲ ਮੁੰਡੇ ਤਾਂ ਪਲ ਜਾਣਗੇ। ਕਮਲ ਦੀ ਮਾਸੀ ਨੇ ਕਮਲ ਦੀ ਮਾਂ ਨਾਲ ਗੱਲ ਕੀਤੀ ਤੇ ਮਾਂ ਨੇ ਫਿਰ ਅੱਗੇ ਗੱਲ ਕੀਤੀ ਭੋਲੀ ਉਹਨਾਂ ਨਾਲ। ਕਮਲ ਦੇ ਜਵਾਕ ਨਹੀਂ ਹੁੰਦਾ ਸੀ ਤਾਂ ਕੁੜੀ ਨੂੰ ਪਾਲ ਸਕਦੀ ਆ, ਸਹੁਰਿਓਂ ਪੁੱਛ ਕੇ ਵੇਖ ਲਓ। ਮਾਂ ਨੇ ਕਮਲ ਨੂੰ ਕਿਹਾ ਤੇ ਬਿੱਟੂ ਨਾਲ ਗੱਲ ਕੀਤੀ ਨਾਲੇ। ਫਿਰ ਬੀਬੀ ਦੋ ਪਲ ਚੁੱਪ ਹੋ ਗਈ, ਸਾਹ ਲੈਣ ਲੱਗੀ ਤੇ ਰੁਕ ਕੇ ਬੋਲੀ ਕਿ ਭੋਲੀ ਤਾਂ ਪਹਿਲਾਂ ਹੀ ਭਾਲਦੀ ਸੀ ਜਵਾਕ, ਬਾਹਲਾ ਖੁਸ਼ ਹੋਈ, ਸਾਰਾ ਟੱਬਰ ਕੁੜੀ ਨੂੰ ਵੇਖ ਵੇਖ ਜਿਉਂਦਾ ਸੀ। ਪਰ ਬੀਬੀ ਚੁੱਪ ਹੋ ਗਈ ਪਰ ਬੋਲ ਕੇ। ਮਲਕੀਤ ਬੋਲਿਆ, ਪਰ ਕੀ ਬੀਬੀ, ਸਭ ਸੁੱਖ ਤਾਂ ਹੈ, dhee ਠੀਕ ਆ? ਫਿਰ ਬੀਬੀ ਬੋਲੀ, ਮੱਲ dhee ਤਾਂ ਠੀਕ ਆ, ਪਰ ਕੁਛ ਦਿਨਾਂ ਮਗਰੋਂ ਆਪਣੀ ਕਮਲ ਬਿਮਾਰ ਰਹਿਣ ਲੱਗੀ, ਬਾਹਲੀ ਵਾਲ ਝੜਨ ਲੱਗੇ, ਮੱਲ ਹੋਰ ਵੀ ਵੱਧ ਰੋ ਰੋਗ ਲੱਗੇ ਹੋਏ ਨੇ ਉਹਨੂੰ, ਗੁਰਭੇਜ ਹੀ ਜਾਣਦਾ ਚੰਗੀ ਤਰ੍ਹਾਂ। ਮਲਕੀਤ ਨੇ ਡੂੰਘਾ ਸਾਹ ਲਿਆ, ਵਾਹਿਗੁਰੂ ਬੋਲਿਆ ਤੇ ਕਿਹਾ, ਅੱਛਾ ਬੀਬੀ। ਬੀਬੀ ਮਨ ਜਿਹਾ ਭਰ ਕੇ ਬੈਠੀ ਰਹੀ। ਫਿਰ ਬੋਲੀ, ਮੱਲ ਪਤਾ ਨਹੀਂ ਜਿੰਨੀ ਭਾਰੀ ਸੀ ਨਾ ਕਮਲ, ਸੋਹਣੀ ਸੁਨੱਖੀ, ਖੌਰੇ ਕੀ ਬਣ ਗਈ ਬਿੱਟੂ ਦੀ ਵਹੁਟੀ ਕਮਲ। ਬਿੱਟੂ ਵੀ ਸੁੱਕੀ ਜਾਂਦਾ, ਬਾਹਲਾ ਮੋਹ ਕਰਦਾ ਕਮਲ ਦਾ। ਮਲਕੀਤ ਬੋਲਿਆ, ਬੀਬੀ ਕੁੜੀ ਠੀਕ ਆ ਨਾ, ਉਹਨੂੰ ਕੌਣ ਸਾਂਭਦਾ dhee ਨੂੰ? ਕਮਲ ਵੀ ਠੀਕ ਹੋ ਜਾਊ, ਤੂੰ ਘਬਰਾ ਨਾ ਬੀਬੀ। ਮਲਕੀਤ ਹੌਸਲਾ ਜਿਹਾ ਦੇਣ ਲੱਗਾ। ਫਿਰ ਬੀਬੀ ਬੋਲੀ, ਭੋਲੀ ਚੁੱਕੀ ਫਿਰਦੀ ਏ ਮੱਲ। ਤੇ ਭੋਲੀ ਕਹਿੰਦੀ ਹੀ ਬੀਬੀ ਥੋੜ੍ਹਾ ਚੁੱਪ ਹੋ ਗਈ। ਮਲਕੀਤ ਬੀਬੀ ਵੱਲ ਵੇਖਣ ਲੱਗਾ। ਬੀਬੀ ਕੁਝ ਕਹਿਣ ਹੀ ਲੱਗੀ, ਇੰਨੇ ਨੂੰ ਗੁਰਭੇਜ ਆ ਗਿਆ, ਨਾਲ ਕਰਨੈਲ ਸੀ। ਸਤਿ ਸ਼੍ਰੀ ਅਕਾਲ ਬੋਲ ਕੇ ਮਲਕੀਤ ਖਲੋ ਗਿਆ। ਗੁਰਭੇਜ ਨੇ ਮਲਕੀਤ ਨੂੰ ਗਲੇ ਲਗਾਇਆ ਤੇ ਬਹੁਤ ਖੁਸ਼ ਹੋਇਆ। ਗੁਰਭੇਜ ਨੇ ਘਰਵਾਲੀ ਨੂੰ ਚਾਹ ਲਿਆਉਣ ਨੂੰ ਕਿਹਾ। ਹਾਲ ਚਾਲ ਪੁੱਛਦੇ ਹੀ ਚਾਹ ਆ ਗਈ। ਮਲਕੀਤ ਨੇ ਬੜਾ ਜ਼ੋਰ ਪਾਇਆ ਕਿ ਮੈਂ ਪੀ ਕੇ ਹਟਿਆ, ਮੈਂ ਨਹੀਂ ਪੀਣੀ ਵੀਰ, ਮੈਂ ਨਹੀਂ ਪੀਣੀ। ਪਰ ਸਾਰਿਆਂ ਨੇ ਬਦੋ ਬਦੀ ਪੀਣ ਨੂੰ ਕਿਹਾ। ਕੋਈ ਗੱਲ ਨਹੀਂ, ਪੀਤੀ ਜਾਣੀ ਆ, ਤੱਤਾ ਪਾਣੀ ਆ, ਮਨਾ ਨਹੀਂ ਕਰੀਦਾ ਹੁੰਦਾ, ਗੁਰਭੇਜ ਬੋਲਿਆ। ਪਰ ਮਲ ਫਿਰ ਮਲਕੀਤ ਨੇ ਮਠਿਆਈ ਕੱਢੀ ਤੇ ਬੋਲਿਆ, ਬੀਬੀ ਗੱਲਾਂ ਵਿੱਚ ਮੈਨੂੰ ਚੇਤਾ ਹੀ ਭੁੱਲ ਗਿਆ, ਮੈਂ ਮਠਿਆਈ ਲਿਆਇਆ ਸੀ, ਰੋਕ ਕੀਤੀ ਆ ਕੁੜੀ ਦੀ। ਬੀਬੀ ਬਹੁਤ ਖੁਸ਼ ਹੋਈ। ਅੱਛਾ। ਫਿਰ ਇੱਕਦਮ ਚੁੱਪ ਜਿਹੀ ਹੋ ਗਈ। ਕਹਾਣੀ ਜਾਰੀ ਹੈ ਜੀ, ਮਿਲਦੇ ਹਾਂ ਅਗਲੇ ਭਾਗ ਵਿੱਚ ਬਹੁਤ ਜਲਦੀ, ਜੁੜੇ ਰਹੋ। ਧੰਨਵਾਦ ਜੀ। ਤੁਹਾਨੂੰ ਇਹ ਕਹਾਣੀ ਕਿਵੇਂ ਦੀ ਲੱਗ ਰਹੀ ਹੈ, ਆਪਣੇ ਵਿਚਾਰ ਜ਼ਰੂਰ ਸਾਂਝੇ ਕਰਨਾ ਜੀ, ਤਾਂ ਜੋ ਅਗਲਾ ਭਾਗ ਜਲਦੀ ਤੋਂ ਜਲਦੀ ਅਪਲੋਡ ਕੀਤਾ ਜਾਵੇ। ਧੰਨਵਾਦ ਜੀ।